ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਹੈ, ਜੋ ਕਿ ਆਧਾਰ ਪੈਨ ਕਾਰਡ ਲਿੰਕ, ਜਿਹਦੀ ਕਿ ਲਾਸਟ ਤਰੀਕ 31 ਦਸੰਬਰ ਹੈ। ਜਿਨ੍ਹਾਂ ਦੇ ਵੀ ਆਧਾਰ ਤੇ ਪੈਨ ਕਾਰਡ ਲਿੰਕ ਨਹੀਂ ਹੋਏ, ਉਹਨਾਂ ਦੇ ਸਾਰੇ ਬੈਂਕ ਖਾਤੇ ਬੰਦ ਹੋ ਜਾਣਗੇ 31 ਤਰੀਕ ਤੱਕ। 31 ਤਰੀਕ ਤੋਂ ਬਾਅਦ ਕੋਈ ਵੀ ਬੈਂਕ ਖਾਤਾ ਉਹਨਾਂ ਦਾ ਨਾ ਲੈਣ ਦੇਣ, ਕੋਈ ਵੀ ਲੈਣ ਦੇਣ ਨਹੀਂ ਹੋਣਾ ਬੈਂਕ ਦੇ ਨਾਲ। ਇਸ ਕਰਕੇ ਜਿਨ੍ਹਾਂ ਨੇ ਨਹੀਂ ਕਰਾਏ, ਉਹ ਆਪੋ ਆਪਣੇ ਆਧਾਰ ਕਾਰਡ ਤੇ ਪੈਨ ਕਾਰਡ ਲਿੰਕ ਜ਼ਰੂਰ ਕਰਾ ਲਓ 31 ਤੱਕ। ਹੁਣ ਵੀ ਇਹਦਾ 1000 ਰੁਪਈਆ ਜੁਰਮਾਨਾ ਚੱਲ ਰਿਹਾ। ਪਹਿਲਾਂ ਫ੍ਰੀ ਸੀ, ਹੁਣ 1000 ਜੁਰਮਾਨਾ ਚੱਲਦਾ। 1000 ਜੁਰਮਾਨਾ ਭਰ ਕੇ ਜਿਹਨੇ ਨਹੀਂ ਕਰਾਏ, ਉਹ ਆਪੋ ਆਪਣੇ ਆਧਾਰ ਕਾਰਡ ਤੇ ਪੈਨ ਕਾਰਡ ਲਿੰਕ 31 ਤੱਕ ਕਰਵਾ ਸਕਦਾ। ਉਸ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਹੋਣਾ। ਉਹ ਆਪਾਂ ਜੇ ਚੈੱਕ ਕਰਨਾ, ਆਪਾਂ ਗੂਗਲ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹਾਂ ਉਹਨੂੰ। ਉਹ ਤੁਹਾਨੂੰ ਦੱਸਦੇ ਹਾਂ। ਆਪਣਾ ਮੋਬਾਈਲ ਖੋਲ੍ਹ ਕੇ ਆਪਾਂ ਗੂਗਲ ਦੇ ਵਿੱਚ ਜਾਣਾ। ਗੂਗਲ ਦੇ ਵਿੱਚ ਜਾ ਕੇ ਇਨਕਮ ਟੈਕਸ ਭਰਨਾ। ਇੱਥੇ ਮੇਰਾ ਪਹਿਲਾਂ ਹੀ ਭਰਿਆ ਹੋਇਆ। ਇਹ ਇਨਕਮ ਟੈਕਸ ਡਿਪਾਰਟਮੈਂਟ ਆ ਜਾਊਗਾ ਇਸ ਤਰ੍ਹਾਂ। ਇਹ ਆ ਗਿਆ, ਇਹਨੂੰ ਕਲਿੱਕ ਕਰਨਾ ਪਹਿਲੇ ਨੂੰ। ਇਹ ਆ ਗਿਆ ਇਹਨਾਂ ਦਾ। ਇੱਥੋਂ ਆਪਾਂ ਇਹਨੂੰ ਤਾਂਹ ਚੱਕਣਾ, ਤਾਂਹ ਚੱਕ ਕੇ ਥੱਲੇ ਜਾ ਕੇ ਆਹ ਲਿੰਕ ਆਧਾਰ ਕਾਰਡ ਸਟੇਟਸ ਇਹ ਆ ਗਿਆ, ਇਹਨੂੰ ਕਲਿੱਕ ਕਰਨਾ। ਇੱਥੇ ਆ ਗਿਆ, ਪੈਨ ਆ ਗਿਆ। ਇੱਥੇ ਆਪਾਂ ਪੈਨ ਕਾਰਡ ਦਾ ਜਿਹੜਾ ਨੰਬਰ ਆ, ਉਹ ਭਰਾਂਗੇ। ਇਹ ਆਪਣਾ ਪੈਨ ਕਾਰਡ ਭਰਿਆ ਗਿਆ, ਹੁਣ ਆਪਾਂ ਆਧਾਰ ਕਾਰਡ ਭਰਾਂਗੇ। ਤੇ ਥੱਲੇ ਇੱਥੋਂ ਆਪਾਂ ਇਹਨੂੰ ਨੱਪਣਾ। ਇਹ ਆਧਾਰ ਕਾਰਡ ਇਹ ਲਿੰਕਡ ਆ, ਇਸ ਤਰ੍ਹਾਂ ਜੀ। ਜਿਹੜਾ ਨਾ ਲਿੰਕ ਹੋਇਆ, ਉਹਦੇ ਤੇ ਆਊਗਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜਾ ਨਾ ਆਧਾਰ ਕਾਰਡ ਲਿੰਕ ਹੋਇਆ, ਪੈਨ ਕਾਰਡ ਤੇ ਆਧਾਰ ਕਾਰਡ ਲਿੰਕ ਨਾ ਹੋਇਆ, ਉਹਦਾ ਆ ਜਾਣਾ "PAN not linked with Aadhaar, please click on link." ਇੱਥੋਂ ਤੁਸੀਂ ਲਿੰਕ ਨੂੰ ਦਬਾ ਕੇ ਤੇ ਗਾਂਹ ਮੋਬਾਈਲ ਤੋਂ ਹੀ ਭਰ ਸਕਦੇ ਹੋ। ਭਰਨ ਲਈ ਨੈੱਟ ਬੈਂਕ ਹੋਣੀ ਜ਼ਰੂਰੀ ਹੈ ਤੇ ਨਹੀਂ ਤਾਂ ਕਿਸੇ ਸੁਵਿਧਾ ਸੈਂਟਰ 'ਚ ਜਾਂ ਜਿਹਦੇ ਕੋਲੇ ਵੀ ਸੈਂਟਰ ਪਿੰਡਾਂ ਦੇ ਵਿੱਚ ਚੱਲਦੇ ਆ, ਉਹਦੇ ਕੋਲੇ ਜਾ ਕੇ ਤੁਸੀਂ ਇਹ ਆਪਦਾ ਭਰਵਾ ਸਕਦੇ ਹੋ। ਇਹ ਜ਼ਰੂਰੀ ਆ, ਉਸ ਤੋਂ ਬਾਅਦ ਕੋਈ ਹੱਲ ਨਹੀਂ। ਆਪੋ ਆਪਣੇ ਚੈੱਕ ਕਰਕੇ ਜ਼ਰੂਰ ਇਹ 31 ਤਰੀਕ ਤੋਂ ਪਹਿਲਾਂ ਪਹਿਲਾਂ ਪੈਨ ਕਾਰਡ, ਆਧਾਰ ਕਾਰਡ ਆਪੋ ਆਪਣੇ ਲਿੰਕ ਕਰਾ ਲਓ। ਧੰਨਵਾਦ।